ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਲਿਆ ਕਿ ਅਸੀਂ ਨਿਸ਼ਚਿਤ ਆਪਣੇ ਜੀਵਨ ਚੱਕਰ ਦੇ ਵਿੱਚ ਚੱਲਦੇ ਹੋਏ ਸਮੇਂ ਦੇ ਵਿੱਚੋਂ ਮੁਕਤ ਕਿਵੇਂ ਹੋ ਸਕਦੇ ਹਾਂ, ਕਿਉਂਕਿ ਹਰ ਇਨਸਾਨ ਆਪਣੇ ਜੀਵਨ ਦੇ ਵਿੱਚ ਇੱਕ ਰੂਟੀਨ ਦੀ ਜ਼ਿੰਦਗੀ 'ਚ ਜਿਉਂਦਾ ਹੈ, ਪਰ ਕੁਝ ਸਮੇਂ ਲਈ ਉਹ ਆਜ਼ਾਦ ਹੋਣਾ ਚਾਹੁੰਦਾ ਹੈ। ਇਹਨੂੰ ਧਾਰਮਿਕ ਖੇਤਰ ਵਿੱਚ ਤੇ ਕਾਲ ਤੋਂ ਅਕਾਲ ਤੱਕ ਦਾ ਸਫ਼ਰ ਵੀ ਕਿਹਾ। ਕਾਲ ਕੀ ਹੈ? ਜਿਸ ਨੂੰ ਅਸੀਂ ਕਹਿੰਦੇ ਸਮਾਂ, ਔਸਰ, ਵੇਲਾ, ਵਾਰ। ਵੀ ਕਈ ਵਾਰੀ ਇਹੋ ਜਿਹੇ ਸਮਾਗਮ ਹੁੰਦੇ ਆ ਜਦੋਂ ਸਾਡਾ ਅਕਸਰ ਇੱਕ ਡਾਇਲਾਗ ਹੁੰਦਾ ਕਿ ਉਹਨੇ ਸਮਾਂ ਬੰਨ੍ਹ ਦਿੱਤਾ। ਦਰਅਸਲ ਸਮਾਂ ਬੱਝਾ ਨਹੀਂ ਸੀ, ਵੀ ਸਮਾਂ ਖੜੋਤ ਵਿੱਚ ਨਹੀਂ ਸੀ, ਪਰ ਮਹਿਸੂਸ ਇੰਜ ਹੋਇਆ ਕਿ ਇੰਨਾ ਸਮਾਂ ਬੀਤਦਿਆਂ ਪਤਾ ਹੀ ਨਹੀਂ ਲੱਗਾ, ਘੰਟਾ, ਦੋ ਘੰਟੇ, ਤਿੰਨ ਘੰਟੇ। ਇਹਦਾ ਮਤਲਬ ਬੰਦੇ ਦੀ ਜਿਹੜੀ ਮਾਨਸਿਕ ਅਵਸਥਾ ਹੈ, ਉਹ ਕਿਸੇ ਖਾਸ ਸਥਾਨ ਤੇ ਜਾ ਕੇ ਆਪਣੇ ਆਪ ਨੂੰ ਸਮੇਂ ਦੇ ਬੰਧਨ ਚੋਂ ਮੁਕਤ ਵੀ ਕਰ ਲੈਂਦੀ। ਹੁਣ ਇੱਕ ਤੇ ਪੱਖ ਹੁੰਦਾ ਕਿ ਬੰਦਾ ਕਿਰਤ ਵਿੱਚ ਮਸਰੂਫ ਹੋਵੇ, ਜਾਂ ਇੱਕ ਸਧਾਰਨ ਵਰਤਾਰੇ 'ਚ ਸਾਡੀ ਜ਼ਿੰਦਗੀ ਦਾ ਰੂਟੀਨ ਹੈ, ਗੀਤ ਸੰਗੀਤ, ਮਨੋਰੰਜਨ, ਰੰਗ ਤਮਾਸ਼ਿਆਂ ਵਿੱਚ ਵੀ ਸਮਾਜ ਆਪਣੇ ਮਨ ਦਾ ਰੰਜਨ ਕਰਨ ਵਾਸਤੇ ਵੀ ਆਪਣੇ ਸਮੇਂ ਚੋਂ ਨਿਕਲਦਾ, ਸਮੇਂ ਤੋਂ ਮੁਕਤ ਹੋਣ ਦੀ ਕੋਸ਼ਿਸ਼ ਕਰਦਾ, ਆਪਣੇ ਬੋਝ ਤੋਂ, ਆਪਣੀ ਰੂਟੀਨ ਦੀ ਲਾਈਫ ਤੋਂ। ਧਾਰਮਿਕ ਖੇਤਰ ਵਿੱਚ ਜਿਹੜਾ ਕਾਲ ਤੋਂ ਕਾਲ ਤੱਕ ਦਾ ਸਫ਼ਰ ਤੇ ਸਮੇਂ ਦੇ ਬੰਧਨ ਤੋਂ ਮੁਕਤੀ ਹੈ, ਉਹਦੇ ਬਾਰੇ ਅਸੀਂ ਪੰਜ ਕੇ ਨੁਕਤੇ ਨੇ ਕਿ ਜਿਹੜਾ ਅਸੀਂ nitnem ਕਰਦੇ ਹਾਂ, nitnem ਸਾਡੀ ਇੱਕ ਨਿਸ਼ਚਿਤ ਮਰਯਾਦਾ ਹੈ। ਜਦੋਂ ਕੋਈ ਇਨਸਾਨ, ਕੋਈ ਵੀ ਸਿੱਖ ਸਿੱਖਣੀ ਆਪਣੇ ਨਿੱਤ ਦੇ ਨੇਮ ਨੂੰ ਇੱਕ ਮਰਯਾਦਾਬੱਧ ਹੋ ਕੇ ਜੀਵਨ ਜਿਉਂਦਾ ਹੈ, ਤੇ ਉਹ ਉਸ ਸਮੇਂ ਵਾਸਤੇ ਆਪਣੇ ਜ਼ਿੰਦਗੀ ਦੇ ਬਾਕੀ ਝਮੇਲਿਆਂ ਤੋਂ, ਕਾਲ ਤੋਂ, ਸਮੇਂ ਤੋਂ ਮੁਕਤ ਵੀ ਹੁੰਦਾ। ਇਹ ਠੀਕ ਹੈ, ਸਾਡੀ ਇੱਕ ਤਾਂ ਸਾਡੀ ਮਰਯਾਦਾ ਹੈ ਕਿ ਘੱਟੋ ਘੱਟ ਹਰ ਸਿੱਖ ਤਿੰਨ ਬਾਣੀਆਂ ਅੰਮ੍ਰਿਤ ਵੇਲੇ, ਸ਼ਾਮ ਨੂੰ ਰਹਿਰਾਸ, ਰਾਤ ਨੂੰ ਸੋਹਲਾ ਬਾਣੀ ਦਾ ਪਾਠ ਕਰੇ। ਪਰ ਬੰਦਗੀ ਵਾਲੀਆਂ ਰੂਹਾਂ ਜਾਂ ਜਿਹੜੀ ਪ੍ਰਚਾਰਕ ਸ਼੍ਰੇਣੀ ਆ ਜਾਂ ਜਿਨ੍ਹਾਂ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਆ, ਉਹਨਾਂ ਨੂੰ ਅਸੀਂ ਵੱਧ ਬਾਣੀਆਂ ਪੜ੍ਹਨ ਵਾਸਤੇ ਇਸ ਲਈ ਪ੍ਰੇਰਿਤ ਕਰਦੇ ਹਾਂ ਕਿ ਉਹਨਾਂ ਦੀ ਸਿਮਰਤੀ ਵਿੱਚ ਪਰਪੱਕ ਰੂਪ ਵਿੱਚ ਬਾਣੀ ਕੰਠ ਹੋ ਜਾਏ। ਇਸ ਲਈ nitnem ਵੀ ਸਾਨੂੰ ਸਮੇਂ ਤੋਂ ਮੁਕਤ ਕਰਦਾ ਹੈ। ਇੱਕ ਹੁੰਦਾ ਕੀਰਤਨ ਕਰਨਾ ਜਾਂ ਕੀਰਤਨ ਸੁਣਨਾ। ਕੀਰਤਨ ਕਰਨ ਵਾਲਾ ਬਹੁਤ ਭਿੱਜ ਕੇ ਰੂਹਾਂ ਕਰਨ ਵਾਲੀਆਂ ਵੀ ਸਾਡੇ ਕੀਰਤਨੀ ਸਿੱਖ ਨੇ, ਪਰ ਜਿਹੜਾ ਕੀਰਤਨ ਸੁਣਨਾ ਉਹ ਕਿਸੇ ਵੀ ਅਵਸਥਾ ਵਿੱਚ ਹੋ ਸਕਦਾ, ਭਾਵੇਂ ਕੋਈ ਗੱਡੀ 'ਚ ਹੈ, ਕੋਈ ਘਰ 'ਚ ਹੈ, ਕੋਈ ਕੀਰਤਨ ਦਰਬਾਰ ਵਿੱਚ ਹੈ। ਇੱਕ ਸਮਾਂ ਇਹੋ ਜਿਹਾ ਹੁੰਦਾ ਹੈ ਕਿ ਜਿਹੜਾ ਸਰੋਤਾ ਹੁੰਦਾ, ਜੇ ਉਹਦੀ ਸੁਰਤੀ ਇੰਨੀ ਲਗਨ ਵਿੱਚ ਹੋਵੇ, ਜਾਂ ਉਹਨੂੰ ਜਦੋਂ ਸ਼ਬਦ ਦੀ ਸਮਝ ਆਉਂਦੀ ਆ ਜਾਂ ਕੀਰਤਨ ਦੀ, ਜਾਂ ਉਹ ਜਿਹੜਾ ਰਾਗ ਹੈ, ਤਾਲ ਹੈ, ਆਵਾਜ਼ ਹੈ, ਇਹਦਾ ਸੁਮੇਲ ਇੰਨਾ ਪ੍ਰਭਾਵ ਪਾਉਂਦਾ ਕਿ ਮਹਿਸੂਸ ਹੁੰਦਾ ਕਿ ਜਿਸ ਕਾਲ ਵਿੱਚ ਅਸੀਂ ਜਿਉਂਦੇ ਆਏ ਸੀ, ਜਿਸ ਬੰਧਨਾਂ ਵਿੱਚ, ਜਿਸ ਝਮੇਲਿਆਂ ਵਿੱਚ, ਉਹਦੇ ਤੋਂ ਅਸੀਂ ਮੁਕਤ ਹੋ ਗਏ ਹਾਂ। ਤੀਜਾ ਹੁੰਦਾ ਪਾਠ ਕਰਨਾ। ਪਾਠ ਦਾ ਮਤਲਬ ਸਹਿਜ ਪਾਠ ਵੀ ਹੈ, ਅਖੰਡ ਪਾਠ ਵੀ ਹੈ। ਕਈ ਵਾਰੀ ਇੰਨਾ ਸੋਹਣਾ ਰਸਦਾਇਕ ਰਸਨਾ ਹੁੰਦੀ ਹੈ ਕਿਸੇ ਪਾਠੀ ਸਿੰਘ ਦੀ ਜਾਂ ਗ੍ਰੰਥੀ ਸਿੰਘ ਦੀ, ਜਦ ਉਹਦਾ ਆਪਾਂ ਪਾਠ ਵੀ ਸੁਣਦੇ ਹਾਂ ਨਾ, ਆਪਾਂ ਸਮੇਂ ਤੋਂ ਮੁਕਤ ਹੁੰਦੇ ਹਾਂ, ਕਾਲ ਤੋਂ ਨਿਕਲਦੇ ਹਾਂ, ਅਕਾਲ ਦਾ ਸਫ਼ਰ ਕਰਦੇ ਹਾਂ, ਜਦੋਂ ਅਸੀਂ ਸਭ ਆਪਣੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਹਾਂ। ਇਸੇ ਤਰ੍ਹਾਂ ਇੱਕ ਹੈ ਸ਼ਬਦ ਦਾ ਜਾਪ ਜਾਂ ਅਭਿਆਸ, ਇਹ ਜਿਹੜੇ ਕਰਦੇ ਨੇ ਉਹ ਮਹਿਸੂਸ ਕਰ ਸਕਦਾ। ਕਈ ਵਾਰੀ ਸਾਡੀ ਇੱਕੀਵੀਂ ਸਦੀ ਦੀ ਵਿਆਖਿਆਕਾਰੀ ਇੰਝ ਹੁੰਦੀ ਹੈ ਕਿ ਜਿਹੜੀ ਸਿਮਰਨ ਨੂੰ, ਜਾਪ ਨੂੰ, ਸ਼ਬਦ ਦੇ ਅਭਿਆਸ ਨੂੰ ਸ਼ਾਇਦ ਉਹਨਾਂ ਦੇ ਜੇ ਵੱਸ ਦਾ ਰੋਗ ਨਹੀਂ ਹੁੰਦਾ, ਪਰ ਫਿਰ ਵੀ ਜੇ ਸਾਸ ਸਾਸ ਸਿਮਰੋ ਗੋਬਿੰਦ ਹੈ ਤਾਂ ਫਿਰ ਇਹਦੀ ਇੱਕ ਸ਼ਕਤੀ ਵੀ ਹੈ, ਇਹਦੀ ਮਹਿਮਾ ਵੀ ਹੈ। ਜਦੋਂ ਕੋਈ ਆਪਣੇ ਆਪ ਨੂੰ ਸ਼ਬਦ ਦੀ ਸੁਰਤੀ ਦੇ ਨਾਲ ਜੋੜਦਾ ਹੈ ਜਾਂ ਸ਼ਬਦ ਗੁਰੂ ਸੁਰਤ ਤੁਨ ਚੇਲਾ ਦੀ ਅਵਸਥਾ ਆਉਂਦੀ ਹੈ, ਸ਼ਬਦ ਦਾ ਜਾਪ ਕਰਦਾ, ਉਹ ਵੀ ਸਮੇਂ ਦੇ ਬੰਧਨ ਤੋਂ ਮੁਕਤ ਹੁੰਦਾ ਹੈ। ਔਰ ਸ਼ਬਦ ਦੀ ਸੱਚਮੁੱਚ ਇੱਕ ਕਲਾ ਵਰਦੀ ਹੈ। ਕੋਈ ਚਾਹੇ ਮੂਲ ਮੰਤਰ ਸਾਹਿਬ ਦਾ ਮੂਲ ਮੰਤਰ ਦਾ ਪਾਠ ਕਰਦਾ, ਕੋਈ ਵਾਹਿਗੁਰੂ ਦਾ ਸਿਮਰਨ ਕਰਦਾ, ਜਾਂ ਮਸਕੀਨ ਸਾਹਿਬ ਹੋਣਾਂ ਨਾਲ ਕੁਝ ਦਿਨ ਕਾਫੀ ਰਹਿਣ ਦਾ ਮੌਕਾ ਮਿਲਿਆ, ਪਿਛਲੇ ਪਚਾਨਵੇਂ ਚੁਰਾਨਵੇਂ ਦੀ ਗੱਲ ਹੈ। ਉਹਨਾਂ ਦੀ ਇੱਕ ਵਿਚਾਰ ਬਹੁਤ ਵਧੀਆ ਸੀ ਕਿ ਜਿਹੜਾ nitnem ਸਾਡੀ ਮਰਿਆਦਾ ਹੈ, ਪਰ ਜਿਹੜਾ ਸਿਮਰਨ ਅਭਿਆਸ ਹੈ ਉਹਦੇ ਨਾਲ ਅਸੀਂ ਇੱਕ ਵਾਰੀ ਬਿਲਕੁਲ ਆਪਣੇ ਆਪ ਨੂੰ ਟੰਕ ਵੀ ਕਰਦੇ ਹਾਂ ਸਮੇਂ ਦੇ ਨਿਸ਼ਚਿਤ ਵਿੱਚੋਂ, ਕਿਉਂਕਿ ਜਦੋਂ ਬੰਦਾ nitnem ਕਰਦਾ ਉਹਦਾ ਗੁਟਕੇ ਲਈ ਖਿਆਲ ਹੁੰਦਾ ਜਾਂ ਅਗਲੀ ਪੰਕਤੀ ਭੁੱਲ ਨਾ ਜਾਵੇ। ਪਰ ਜਿਹੜਾ ਸਿਮਰਨ ਅਭਿਆਸ ਉੱਤੇ ਉਹਨਾਂ ਨੇ ਜਿਹੜੇ ਅੰਤਲੇ ਸਮਿਆਂ ਵਿੱਚ ਜਿੱਥੇ ਜਿੱਥੇ ਵੀ ਗਏ, ਸੰਗਤਾਂ ਨੂੰ ਪ੍ਰੇਰਦੇ ਰਹੇ ਕਿ ਆਪਣੇ nitnem ਤੋਂ ਇਲਾਵਾ ਵੀ ਜਿਹੜਾ ਤੁਹਾਡੀ ਬੈਠਕ ਹੈ, ਜਿਹੜਾ ਤੁਹਾਡਾ ਸਿਮਰਨ ਅਭਿਆਸ ਹੈ, ਇਹ ਤੁਹਾਨੂੰ ਆਤਮਿਕ ਸਕੂਨ ਦੇਵੇਗਾ ਹੋਰ ਡੂੰਘਾ। ਇਹ ਨਹੀਂ ਵੀ ਬਾਣੀ ਨਹੀਂ ਸਕੂਨ ਦੇਵੇਗੀ, ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਮਨੁੱਖ ਆਪਣੇ ਆਪ ਨੂੰ ਸਮਰਪਿਤ ਕਰਕੇ ਬੈਠ ਜਾਂਦਾ, ਨਾ ਉਹਨੂੰ ਕੁਝ ਭੁੱਲਣ ਦੀ ਬੋਝ ਹੁੰਦਾ, ਨਾ ਉਹਨੂੰ ਅੱਗੇ ਪੰਨਾ ਜਾਂ ਅੰਗ ਅੱਗੇ ਪਰਤਣ ਦਾ ਬੋਝ ਹੁੰਦਾ, ਉਹ ਵੀ ਇੱਕ ਅਵਸਥਾ ਦਾ ਨਾਮ ਹੈ। ਔਰ ਅੰਤ ਦੇ ਵਿੱਚ ਖਾਸ ਕਰਕੇ ਹੈ ਕਿ ਜਿਹੜੀ ਪੁਸਤਕ ਹੈ ਮਨ ਭਾਉਂਦੀ, ਉਹ ਵੀ ਸਾਨੂੰ ਸਮੇਂ ਦੇ ਬੰਧਨ ਤੋਂ ਬਾਹਰ ਲੈ ਜਾਂਦੀ ਹੈ। ਇਹ ਠੀਕ ਹੈ ਕਿ ਹਰ ਇੱਕ ਪਾਠਕ ਦੀ ਇੱਕ ਆਪਣੀ ਸਥਿਤੀ ਹੁੰਦੀ ਹੈ, ਉਹ ਕਿਹੋ ਜਿਹਾ ਪਾਠਕ ਹੈ, ਕਿਹੋ ਜਿਹੀ ਪੁਸਤਕ ਨੂੰ ਪਸੰਦ ਕਰਦਾ ਹੈ। ਬਹੁਤ ਸਾਰੇ ਮਿੱਤਰ ਪਿਆਰੇ ਨੇ ਜਿਨ੍ਹਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਆਪਦੀ ਪੁਸਤਕ ਕੋਈ ਨਾ ਕੋਈ ਪੰਨੇ ਜ਼ਰੂਰ ਪੜ੍ਹਦੇ ਆ। ਹਰ ਇੱਕ ਦੀ ਆਪਣੀ ਜੀਵਨ ਸ਼ੈਲੀ ਹੈ।
ਪਰ ਜਿਹੜੀ ਪੁਸਤਕ ਹੈ ਤੁਹਾਡੀ ਮਨ ਭਾਉਂਦੀ, ਜਿੱਥੇ ਆਪਾਂ ਖੁੱਭ ਜਾਂਦੇ ਹਾਂ, ਜਿੱਥੇ ਆਲੇ ਦੁਆਲੇ ਦੀਆਂ ਬਾਕੀ ਗੱਲਾਂ ਬਾਤਾਂ ਤੋਂ ਟੁੱਟ ਜਾਂਦੇ ਹਾਂ, ਜਿੱਥੇ ਅਸੀਂ ਬਾਕੀ ਬੰਧਨਾਂ ਤੋਂ ਟੁੱਟ ਜਾਂਦੇ ਹਾਂ, ਪੁਸਤਕ ਵੀ ਇੱਕ ਸ਼ਕਤੀ ਹੈ ਜਿਹੜੀ ਸਾਨੂੰ ਕਾਲ ਦੇ ਵਿੱਚੋਂ ਇੱਕ ਵਾਰੀ ਮੁਕਤ ਜ਼ਰੂਰ ਕਰਦੀ ਹੈ। ਇਸ ਕਰਕੇ ਚਾਰ ਪੰਜ ਵਿਸ਼ਿਆਂ ਦੇ ਉੱਤੇ ਜੇ ਅਸੀਂ ਅਭਿਆਸ ਕਰਦੇ ਹਾਂ ਜਾਂ ਸਾਡਾ ਰੁਟੀਨ ਹੈ ਜਾਂ ਜਿਹੜੇ ਗੁਰਮੁਖ ਪਿਆਰਿਆਂ ਦੀ ਇਹ ਜੀਵਨ ਦੀ ਮਰਯਾਦਾ ਹੈ, ਸੱਚਮੁੱਚ ਉਹ ਆਪਣੇ ਆਪ ਨੂੰ ਕੁਝ ਸਮੇਂ ਲਈ ਇਸ ਸਮੇਂ ਦੇ ਵਿੱਚੋਂ ਆਜ਼ਾਦ ਕਰਕੇ ਮੁਕਤ ਹੁੰਦੇ ਆ, ਆਤਮਿਕ ਸਕੂਨ ਮਿਲਦਾ ਹੈ। ਔਰ ਮੇਰਾ ਖਿਆਲ ਇਹ ਹਰ ਇੱਕ ਮਨੁੱਖ ਦੀ ਲੋੜ ਹੈ ਕਿ ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਕੁਝ ਸਮਾਂ ਆਪਣੀ ਕਿਰਤ ਬਿਰਤ ਕਰਦਿਆਂ ਵੀ, ਜੀਵਨ ਜਿਉਂਦਿਆਂ ਵੀ ਆਪਣੇ ਆਪ ਨੂੰ ਸਮੇਂ ਦੇ ਬੰਧਨ ਤੋਂ ਮੁਕਤ ਕਰਨ ਦਾ ਅਭਿਆਸ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।